ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਬਣਾਉਣ ਦੀ ਡੇਟ ਹੈਗੀ ਆ 25/8/2024, ਦਿਨ ਐਤਵਾਰ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤਸੱਲੀ ਪੱਕ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆ। ਜੇ ਕਿਸੇ ਵੀਰੇ ਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਤੇ ਉਹ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ।
ਠੀਕ ਠਾਕ ਬਾਈ?
ਹਾਂਜੀ, ਠੀਕ ਠਾਕ।
ਸੁਬਾਹ ਵੀਡੀਓ ਬਣਾਈ ਸੀ ਵੈਗੀ।
ਉਹਦੇ ਬਾਈ, ਉਹਦੇ।
ਠੀਕ ਹੈ ਜੀ, ਹੋਰ ਚੰਗਾ ਚੱਲਦਾ ਕੰਮ?
ਹਾਂ, ਕੰਮ ਚੰਗਾ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ। ਆਹ ਦੋ ਤੇਰੇ ਆਉਣ ਤੋਂ ਪਹਿਲਾਂ ਦਿੱਤੀਆਂ, ਦੋ ਤੂੰ ਉਹ ਦਿੱਤੀਆਂ, ਦੋ ਆ ਗਈਆਂ।
ਠੀਕ ਹੈ ਜੀ। ਆ ਮੈਂ ਹੁਣ ਵੀ ਲੇਟ ਹੋ ਗਿਆ ਨਾ, ਉਹਦਾ ਮੈਂ ਲਾਉ ਨੂੰ ਗਿਆ ਹੋਇਆ ਸੀਗਾ।
ਨਹੀਂ, ਕੋਈ ਗੱਲ ਨਹੀਂ, ਫੇਰ ਕੀ ਲੇਟ ਹੋ ਗਿਆ ਯਾਰ, ਲਾਂਭ ਵੀ ਜਾਣਾ ਪੈਂਦਾ ਭੈਣ ਭਰਾ, ਸਾਰਾ ਕੁਝ ਕਰਨਾ ਪੈਂਦਾ ਕਬੀਲਦਾਰੀ ਦੇ ਵਿੱਚ।
ਹਾਂਜੀ ਹਾਂਜੀ, ਹਾਂ ਬਸ ਆਈ ਆ ਕੰਮ ਧੰਦੇ।
ਇਹ ਥੱਲੇ 4.5 ਕਿਲੋ ਬੋਲਾ, 9 ਲੀਟਰ ਬੋਲਾ, 4.5 ਕਿਲੋ ਕੱਢਿਆ ਕੱਲ ਦੀ ਸੂਈ ਥੱਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ,
ਠੀਕ ਹੈ ਜੀ। ਚਵਾਈ ਫੁੱਲ ਨੰਬਰ, ਥਣ ਚ ਨੁਕਸ ਹੋਵੇ ਛਾੜ ਮਾਰ ਦੇ, ਆਪਣੇ ਘਰੇ ਮੋੜ ਕੇ ਬੰਨ ਦਿਓ, ਕਿਰਾਇਆ ਵੀ ਮੈਂ ਦਿਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਥਣ ਚ ਨੁਕਸ ਹੋਵੇ ਛਾੜ ਮਾਰ ਦੇ, ਬੋਲਾ ਨਾ ਹੋਵੇ, ਜ਼ਿੰਮੇਵਾਰੀ ਫੁੱਲ ਹੈ।
ਕੱਢ ਲਈ ਬਾਹਰ ਨੂੰ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਕੱਲ ਦੀ ਸੂਈ ਥੱਲੇ 9 ਕਿਲੋ ਬੌਲਾ ਵਾ, ਲੱਤ ਮਾਰ ਜੇ ਛੜ ਜਾਂ ਦੁੱਧ ਘੱਟ ਦੇ ਥਾਂ 'ਚ ਨੁਕਸ ਹੋਵੇ ਮੇਰੇ ਘਰੇ ਬੰਨ ਜਿਓ, ਕਿਰਾਇਆ ਮੈਂ ਦੇਊਂਗਾ। ਦਰਮਿਆਨੇ ਕੱਦ ਕਾਠ 'ਚ ਆ, ਮੂੰਹ ਮੱਥੇ ਦੀ ਸੋਹਣੀ ਆ, ਮੂੰਹ ਮੱਥੇ ਕ੍ਰੋਸ ਬਰੀਡ 'ਚ ਪੈਂਦੀ ਆ, ਮਗਰੋਂ ਜਰਸੀ ਵਾਲੇ ਆ, ਰੰਗ ਪ੍ਰਿੰਟ ਜਮਾਂ ਜਰਸੀ ਤੇ ਗਿਆ ਵਾ, ਜਰਸੀ ਕ੍ਰੋਸ ਮੰਨ ਸਕਦੇ ਆ ਆਪਾਂ। ਸੋਹਣਾ ਥਣ ਹਵਾਨਾ ਵਾ। ਦੋਸਤੋ, ਵੀਡੀਓ ਬਣਾਉਣਾ ਸਮਾਂ ਨੋਟ ਕਰ ਲਓ, 6:32 ਹੋਏ ਆ।
ਸ਼ਾਮ ਦੇ
ਮੇਰੇ ਆਉਣ ਤੋਂ ਪਹਿਲਾਂ 10 ਮਿੰਟ ਚੋਲੀਆਂ, ਸ਼ਾਮ ਦੀ ਚਵਾਈ ਹੋ ਚੁੱਕੀ ਇਹਦੀ।
ਚਵਾਈ
ਹੁਣ ਮੈਂ ਹੋ ਗਿਆ ਲੇਟ, ਮੈਂ ਕਿਤੇ ਗਿਆ ਸੀ ਬਾਹਰ, ਮੈਂ ਲੇਟ ਹੋ ਗਿਆ। ਮੇਰੇ ਆਉਣ ਤੋਂ ਪਹਿਲਾਂ ਚੋਲੀਆਂ ਬਾਈ ਨੇ। ਥਣ ਹਵਾਨਾ ਬਹੁਤ ਸੋਹਣਾ ਦੋਸਤੋ, ਨਾਲੇ ਥਣ 4.5 ਕਿਲੋ ਬੌਲੀ ਕੱਢੀ ਹੋਈ ਹੈਗੀ, ਫੇਰ ਵੀ ਹਵਾਨਾ ਸੋਹਣਾ ਦਿਖਾਉਂਦੀ ਆ ਵੈੜ। ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਦੁੱਧ ਹੋਊਗਾ ਜਮਾਂ ਮੱਝਾਂ ਵਰਗਾ ਚਿੱਟਾ, ਫੈਟ ਵੀ ਚੰਗੀ ਆਊਗੀ, ਜਰਸੀ ਬਰੀਡ 'ਚ ਪੈਂਦੀ ਹੈਗੀ। ਪ੍ਰਿੰਟ ਪੁੰਟ ਸੋਹਣਾ ਵੱਛੀ ਦਾ, ਮੂੰਹ ਮੱਥੇ ਦੀ ਬਹੁਤ ਸੋਹਣੀ ਠੰਡੀ ਸੀਲ ਆ। ਚਾਰ ਹੀ ਥਣਾਂ ਦੀ ਦੇਖ ਸਕਦੇ ਹੋ, ਫੁੱਲ ਗੈਪ 'ਚ ਲੱਗੇ ਹੋਏ ਹੈਗੇ। ਮਗਰ ਬਾਈ ਇਹਦੇ ਕੀ ਆ?
ਵੱਛੀ ਵੱਛੀ।
ਮਗਰ ਵੱਛੀ ਬਹੁਤ ਸੋਹਣੀ ਦੋਸਤੋ, ਖੜੀ ਕਰ ਮਾੜੀ ਜੀ।
ਹਾਂ, ਪੂਰੀ ਬਰੀਡ ਹੈ। ਕੱਲ ਦੀ ਸੂਈ ਹੈ ਬਈ ਇਹ।
ਕੱਲ ਦੀ ਸੂਈ ਥੱਲੇ 9 ਕਿਲੋ ਬੋਲਾ, ਮਗਰ ਵੱਛੀ ਹੈਗੀ।
ਬੋਲਾ ਬੋਲਾ ਪੀਤਾ ਬੋਲਾ।
ਹਾਂ, ਵੱਛੀ ਬਾਈਆਂ ਦਾ ਬੋਲਾ ਵਾਲਾ ਪਿਆ ਤਾ, ਵੱਛੀ ਵੀ ਸੋਹਣੀ ਆ, ਚੰਗੀ ਆ, ਉਹਦੀ ਮਾਂ ਤੇ ਹੀ ਗਈ ਹੈਗੀ। ਦਰਮਿਆਨੇ ਕੱਦ ਕਾਠ 'ਚ ਸਮੀ ਭਲੀ ਚੰਗੀ ਹੈਗੀ, ਜਿਵੇਂ ਸੂਈ ਨੇ ਲਕਵਾ ਨਹੀਂ ਮਾਰਿਆ, ਜਿਵੇਂ ਲਿੱਸੀਆਂ ਫਿੱਕੀਆਂ ਹੀ ਹੋ ਜਾਂਦੀਆਂ ਤੇ ਇਹ ਜੀ ਮਾਰ ਜਾਂਦੀਆਂ, ਉਹ ਗੱਲ ਨਹੀਂ ਗੀ। ਸੋਹਣੇ ਥਣ ਆ ਗਏ, ਚਾਰ ਹੀ ਥਣ ਆ ਗਏ।
ਦੁੱਧ 13-13 ਕਿਲੋ, 12-13 ਕਿਲੋ।
ਦੁੱਧ ਦੇ ਦੂਗੀ ਬਾਈ ਕਹਿੰਦਾ 12-13 ਕਿਲੋ। ਮੁੱਲ ਬਾਈ ਇਹਦਾ?
ਮੁੱਲ ਬਾਈ 38,000 ਦੀ, ਦੋ ਘੱਟ 40 ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾ 38,000 ਫਿਕਸ ਆ।
38,000 ਦੀ, ਕੋਈ ਛੋਟ ਵਾਲੀ ਨਹੀਂ ਹੋਣੀ। ਹਾਂਜੀ,
ਇਹ ਤੇ 2 ਨੰਬਰ ਦਾ ਦੱਸ ਦਈਏ ਬਾਈ।
40,000 ਰੁਪਏ ਦੀ ਬਾਈ, ਦੁੱਧ ਦੇਊਗੇ 16-17 ਕਿਲੋ।
ਠੀਕ ਹੈ ਜੀ, ਠੀਕ ਹੈ ਜੀ।
ਥਣ ਤੇ 900 ਘਰੇ ਬੰਨ ਦਿਓ।
ਕਿੰਨੇ ਦਿਨ ਲੈ ਜੂ ਅਜੇ?
ਇਹ ਹਫਤਾ ਇੱਕ ਜੀ।
ਦੋਸਤੋ, ਬਾਈਆਂ ਦਾ 40,000 ਮੁੱਲ ਆ, ਹਫ਼ਤੇ ਇੱਕ ਦੀ ਕੱਚੀ ਆ ਗਈ। ਵਜਨ ਵਜਨ ਬਹੁਤ ਹੈਗਾ, ਜੇ ਆਪਾਂ ਦੇਖ ਕੇ ਉੱਪਰ ਨੂੰ ਕੱਦ ਦਰਮਿਆਨਾ ਹੀ, ਪਰ ਵੇਲ ਬਹੁਤ ਚੰਗੀ ਹੈਗੀ, ਵਜਨ ਵਜਨ ਬਹੁਤ ਆ ਵੈੜ ਦੇ ਵਿੱਚ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਵਾਲ ਢਿੱਲਾਂ ਬਹੁਤ ਪਈਆਂ ਹਜੇ। ਇਹ ਸਾਰੀਆਂ ਵਾਲ ਢਿੱਲਾਂ ਨੇ ਕੱਢ ਕੇ ਫੇਰ ਸੂਣਾ ਵਾ। ਇੱਕ ਹਫ਼ਤੇ ਦੀ ਕੱਚੀ ਆ, ਇੱਕ ਹਫ਼ਤੇ ਤੱਕ ਜਮਾ ਇਹਨੇ ਫਸ ਜਾਣਾ ਵਾ ਹਵਾਨੇ ਨੇ ਇਹਦੇ ਨੇ। ਸੋਹਣਾ ਥਣ ਆ ਤੁਸੀਂ ਦੇਖ ਸਕਦੇ ਹੋ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ, ਪੂਰਾ ਮੋਟੀ ਧਾਰ ਆ ਬਾਈਆਂ ਦਾ।
ਮੋਟੀ ਧਾਰ, ਪੂਰੀ ਮੋਟੀ ਧਾਰ।
ਦੇਖ ਸਕਦੇ ਹੋਗੇ ਉੱਪਰ ਸਟਾਰਟ ਹੁੰਦਾ ਵਾ ਹਵਾਨਾ, ਥੱਲੇ ਤੱਕ ਜਾਂਦਾ, ਤੁਸੀਂ ਦੇਖ ਸਕਦੇ ਹੋ। ਕੋਈ ਉਹ ਜਿਹੀ ਗੱਲਬਾਤ ਨਹੀਂ ਕਿਸੇ, ਹਫਤਾ ਪਿਆ ਵਾ, ਵਾਲ ਢਿੱਲਾਂ ਨੇ ਸਾਰੀਆਂ ਕੱਢ ਕੇ ਫੇਰ ਸੂਣਾ, ਤੁਸੀਂ ਦੇਖ ਸਕਦੇ ਹੋ। ਵਾਲ ਢਿੱਲਾਂ ਬਹੁਤ ਪਈਆਂ ਵਾ, ਥਣਾਂ 'ਚ ਵਿੱਥੀ ਚੰਗੀ ਆ ਗਈ, ਥਣਾਂ ਦਾ ਸਾਈਜ਼ ਸੋਹਣਾ ਵਾ, ਪ੍ਰਿੰਟ ਸੋਹਣਾ ਵੱਛੀ ਦਾ ਤੁਸੀਂ ਦੇਖ ਸਕਦੇ ਹੋ।
ਦੂਜੇ ਸੂਏ, ਦੂਜੇ ਸੂਏ ਬਾਈ।
ਦੂਜੇ ਸੂਏ ਸੂਣਾ ਵਾ, ਵਜਨ ਵਜਨ ਬਹੁਤ ਆ, ਉੱਪਰ ਨੂੰ ਦਰਮਿਆਨਾ ਹੀ ਆ ਕਦ, ਵੇਲ ਵੂਲ ਲੰਮੀ ਬਹੁਤ ਆ ਵੈੜ, ਵਜਨ ਵਜਨ ਬਹੁਤ ਆ ਵੈੜ ਦੇ ਵਿੱਚ, ਕੋਈ ਲਿੱਸੀ ਫਿੱਕੀ ਨਹੀਂ ਗੀ। ਪ੍ਰਿੰਟ ਸੋਹਣਾ ਵੱਛੀ ਦਾ, ਫੇਸ ਕੁਆਲਿਟੀ ਚੰਗੀ ਆ। ਬਾਕੀ ਸਮਝ ਪਰਖ ਤੁਸੀਂ ਆਪਦੀ ਕਰਨੀ ਹੈਗੀ, ਤਸੱਲੀ ਤੁਸੀਂ ਆ ਕੇ।
ਦੁੱਧ ਮੱਝ ਵਰਗਾ ਹੋਊਗਾ।
ਦੁੱਧ ਮੱਝ ਵਰਗਾ, ਥੋੜੀ ਜਿਹੀ ਕ੍ਰਾਸ ਬਰੀਡ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਆ ਵੇਖੋ।
ਮੂੰਹ HF ਵਾਲਾ, ਮਗਰੋਂ ਕ੍ਰਾਸ ਬਰੀਡ ਚ ਆ ਗਈ, ਤੁਸੀਂ ਦੇਖ ਸਕਦੇ ਹੋ। ਵਜਨ ਵਜਨ ਬਹੁਤ ਹੈਗਾ, ਚਾਰ ਹੀ ਥਣ ਆਗੇ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਸੋਹਣੀ ਆ। ਮੁੱਲ ਦਾ 40,000 ਰੁਪਈਆ ਵਾ, ਵਿੱਚੋਂ ਛੋਟ ਛੱਪਾ ਮਾੜਾ ਮੋਟਾ ਕੋਈ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਅੱਜ ਦੇ ਵੀਡੀਓ ਵਿੱਚ ਬਾਈ ਦੇ ਦੋ ਪਸ਼ੂ ਸੀਗੇ, ਦੋਵੇਂ ਤੁਹਾਨੂੰ ਦੱਸਦੇ, ਇੱਕ ਸੂਈ ਸਵਾਈ ਜਰਸੀ ਵੈੜ ਤੇ ਇੱਕ ਬਾਈ ਦੀ ਗੱਭਣ ਵੈੜ HF ਨਸਲ ਦੀ। ਇੱਕ ਦੇ ਮਗਰ ਨੰਬਰ ਮਗਰ ਵੱਛੀ ਹੈਗੀ ਬਹੁਤ ਸੋਹਣੀ, ਕੱਲ ਦੀ ਸੂਈ, ਥੱਲੇ 9 ਕਿਲੋ ਬੌਲਾ ਵਾ, ਕਿ ਵੀ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਆਪਦੀ ਕਰਕੇ ਲਿਜਾਵੇ। ਤੇ ਜੇ ਗੱਭਣ ਵੈੜ ਆ 2 ਨੰਬਰ ਤੇ, ਇਹਦਾ ਮੁੱਲ 40,000 ਰੁਪਈਆ ਵਾ, ਆਪਦਾ ਚੇਪਾ ਕੱਢ ਕੇ ਟਿਕਾ ਕੇ ਚੈੱਕ ਕਰਕੇ ਲਿਜਾਵੇ। ਇੱਕ ਹਫ਼ਤੇ ਦੀ ਕੱਚੀ ਆ, ਹੱਥ ਤੱਕ ਇਹਨੇ ਸਵਾਨਾ ਫੁੱਲ ਭਰ ਲੈਣਾ ਵਾ। ਦੋਸਤੋ, ਦੋਵਾਂ ਵੈੜਾਂ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਵਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਬਾਈ ਕਾਕਾ ਬਰਾੜ ਵੀ ਕਹਿੰਦਾ ਹੁੰਦਾ ਵਾ, ਸੂਈ ਸੂਈ ਦੋ ਟਾਈਮ ਚੋ ਕੇ ਲਿਜਾਓ ਆਪਦੀ, ਤੇ ਜੇ ਗੱਭਣ ਆ ਤਾਂ ਚਿੱਪ ਕੱਢ ਕੇ ਲਿਜਾਓ ਚੰਗੀ ਤਰ੍ਹਾਂ। ਪਰ ਬਾਈ ਦੇ ਪਸ਼ੂ ਤੁਸੀਂ ਵੇਖਿਆ ਹੀ ਆ, ਸੁਬਾਹ ਵੀਡੀਓ ਪਾਈ ਸੀ, ਉਹ ਬੰਦੇ ਵਹਿੜ ਆਈਂ ਲੈ ਗਏ। ਯਕੀਨ ਦੀ ਗੱਲ ਹੁੰਦੀ ਹੈਗੀ, ਇਮਾਨਦਾਰੀ ਆ ਬਾਈ ਦੀ।
ਹਾਂ ਬਾਈ ਜੀ,
ਜੇ ਗਲਤ ਨੁਕਸ ਸੱਚ ਨੁਕਸ ਹੋਵੇ, ਪਸ਼ੂ ਵਾਪਸ ਹੋਊਗਾ, ਕਿਰਾਇਆ ਬਾਈ ਨੂੰ ਦਿੱਤਾ ਜਾਊਗਾ।
ਬਾਈ ਦਿੱਤਾ ਜਾਊਗਾ। ਬਾਕੀ ਇੱਕ ਮਿੰਟ, 26 ਸਾਲ ਹੋ ਗਏ ਕੰਮ ਕਰਦਿਆਂ ਨੂੰ, 100 ਕੰਮ ਕਰਦਾ, ਇੱਕ ਕੰਮ ਝੂਠਾ ਕਰਦਾ, ਇੰਨਾ ਵਿਸ਼ਵਾਸ ਪਾਤਰ ਬਣਿਆ, ਰੱਬ ਬਖਸ਼ੂਗਾ।
ਹਾਂਜੀ ਹਾਂਜੀ,
ਭਲਾ ਯਾਰ 1000 ਬਣੇ, 1500 ਬਣੇ, ਵਾਧੂ ਆ।
ਸਹੀ ਗੱਲ ਆ ਬਾਈ। ਠੀਕ ਹੈ ਜੀ।
ਹੁਣ ਤੇ 6 ਵੇਚਤੀਆਂ।
ਆਹੋ, ਦੋ ਤਿੰਨ ਚਾਰ ਵਿਕ ਗਈਆਂ, 6।
ਹੁਣ ਮੈਂ ਵੀਡੀਓ 'ਚ ਕਹਿੰਦਾ ਥਣ ਚ 900 ਛੱਡ ਮਾਰਦੀ ਹੋਈ, ਮੈਂ ਮੈਨੂੰ ਵੀਡੀਓ ਵਿਖਾ ਦੂੰ ਵੀ ਆਹ ਗੱਲ ਬੋਲਿਆ ਤੂੰ ਝੂਠਾ ਹੈ, ਬੈਕ ਮੜਾਉਂਗਾ।
ਹਾਂਜੀ ਹਾਂ, ਠੀਕ ਹੈ ਜੀ। ਆਹੋ, ਔਨ ਰਿਕਾਰਡ ਗੱਲ ਆ ਕਿਹੜਾ ਕੋਈ।
ਥਣ ਚ ਨੁਕਸ ਹੋਵੇ, ਥਣ ਦੇ ਵਿੱਚ ਕੋਈ ਗੰਢ ਹੋਵੇ, ਨੁਕਸ ਹੋਵੇ, ਤੇ ਕਿਰਾਇਆ ਮੇਰਾ ਹੈ, ਆਪਦੇ ਪੈਸੇ ਲੈ ਜਾ ਕੇ ਜੇ ਕੋਈ ਨੁਕਸ ਹੋਵੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਕਿ ਰਿਕਾਰਡ ਕੋਲੇ ਔਨ ਰਿਕਾਰਡ ਗੱਲ ਆ, ਕਿਹੜਾ ਵੀ ਆਪਾਂ ਊਂ ਗੱਲ ਹਵਾ 'ਚ ਗੱਲਾਂ ਕੀਤੀਆਂ।
ਰਿਕਾਰਡ ਵੀ ਤੁਹਾਡੇ ਕੋਲੇ। ਹਾਂਜੀ, ਬਾਕੀ ਇਹ ਨਾ ਮੇਰਾ ਵੀਰਾ ਸੋਨੀ ਤੇ ਵੀਡੀਓ ਪਾਇਆ ਕਰੋ, ਘਰੇ ਆਉਂਦਾ ਨਾਲ ਦੀ ਨਾਲ ਹੀ ਅਪਲੋਡ ਕਰ ਦਿੰਦਾ ਘੱਟ ਰੇਟ ਤੇ।
ਹਾਂਜੀ,
ਤੇ ਬਹੁਤ ਲੋਕ ਮੇਰੇ ਭੈਣ ਭਰਾ ਨਾਲ ਜੁੜ ਚੁੱਕੇ ਸਾਡੇ, ਸਬਸਕ੍ਰਾਈਬ ਕਰ ਦਿਆ ਕਰੋ ਤੇ ਬਟਨ ਵਾਲੀ ਘੰਟੀ ਦੱਬ ਕੇ ਧੂੜ ਭਰਾ ਦਿਓ ਮੇਰੇ ਭੈਣ ਭਰਾ, ਇਹਨੂੰ ਮਾੜਾ ਉੱਚਾ ਕਰ ਦਿਓ ਮੇਰੇ ਬਾਈ ਸੋਨੀ ਨੂੰ।
ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਾਕੇ ਬਣਦੇ ਖਰੀਆਂ ਗੱਲਾਂ ਤੁਸੀਂ ਹਰੇਕ ਵੀਡੀਓ ਸੁਣਦੇ ਆਂਗੇ। ਜੇ ਪਸ਼ੂ ਨੁਕਸ ਹੋਏ, ਬਾਈ ਕਹਿੰਦਾ ਔਨ ਰਿਕਾਰਡ ਮੈਂ ਗੱਲ ਕੀਤੀ ਹੈਗੀ, ਜੇ ਨੁਕਸ ਨਿਕਲੇ ਪਸ਼ੂ 'ਚ ਮੇਰਾ ਵਾਪਸ ਹੋਊਗਾ, ਤੇ ਜੇ ਊਂ ਕਹਦਾ ਕਿਸੇ ਨੇ ਉਹ ਗੱਲ ਨਹੀਂ ਹੋਣੀਗੀ। ਦੁੱਧ ਦੀ ਗਰੰਟੀ ਤੁਹਾਡੀ ਹੋਊਗੀ, ਕਿਉਂਕਿ ਬਾਈ ਦੇ ਘਰ ਦੋ ਟਾਈਮ ਤੁਸੀਂ ਚੋ ਲੈਣਾ ਵਾ ਦੁੱਧ ਦਾ ਸੇਵਾ ਦਾ।
ਠੀਕ ਆ।
ਦੁੱਧ ਤਾਂ ਨੌ ਆ ਵੀਰੇ,
ਜੇ ਇਹਦੇ ਤੂੜੀ ਤੇ ਬੰਨ੍ਹ ਦੋਗੇ ਤਾਂ ਇਹਨੇ 9 ਵੀ ਨਹੀਂ ਦੇਣਾ, ਜੇ ਫੀਡ ਵੱਧ ਪਾ ਦੋਗੇ ਤਾਂ ਤੁਸੀਂ 14 15 ਵੀ ਲੈ ਲਓਗੇ।
ਭਾਵੇਂ ਬਾਈ ਜੀ ਭਾਵੇਂ 5 ਲੱਖ ਦੀ 7 ਲੱਖ ਦੀ ਵੈੜ ਲਾ ਲਾ, ਉਹਨੂੰ ਆਪਾਂ ਖਲ ਦਾਣਾ ਪਾਵਾਂਗੇ, ਇਹਨੂੰ ਫੀਡ ਪਾਵਾਂਗੇ, ਦੁੱਧ ਦੇਊ।
ਹਾਂਜੀ
ਨਹੀਂ ਉਹ ਵੀ ਖੜੀ ਨਿਕਲੂਗੀ।
ਹਾਂਜੀ ਹਾਂਜੀ।
ਉਹਨੂੰ ਕਿਹੜਾ ਆਪਦੇ ਬਾਹਰ ਡਰਮ ਭਰ ਕੇ, ਉਹ ਕਿਹੜਾ ਆਪਦੇ ਡੇਅਰੀ ਤੇ ਭਰ ਕੇ ਡਰਮ ਛੱਡਿਓ।
ਇਹ ਤਾਂ ਬਾਈ ਹੈਗਾ ਹੀ ਆ, ਤੂੜੀ ਤੇ ਬੰਨ੍ਹਤੀ ਫਿਰ ਕਿਤੇ ਨਾ ਉਹਨੇ। ਹਾਂਜੀ
ਉਹਨੇ ਵੀ ਖਾਊਗੀ, ਪਾਵਾਂਗੇ, ਨਵਾਵਾਂਗੇ, ਧੋਵਾਂਗੇ, ਫੇਰ ਦੁੱਧ ਦੇਣਾ ਨੇ।
ਹਾਂਜੀ
ਪਾਣੀ ਧਾਣੀ ਗੌਰ ਨਾਲ ਪਿਆਵਾਂਗੇ ਉਹਨੂੰ, ਗੌਰ ਨਾਲ ਪੱਠੇ ਪਾਵਾਂਗੇ ਡੱਕਾ।
ਹਾਂਜੀ।
ਇਹ ਚੀਜ਼ ਦਾ ਗਰੰਟੀ, ਸਾਡੀ ਥਣਾਂ ਦੀ ਗਰੰਟੀ ਫੁੱਲ ਹੁੰਦੀ ਬਾਈ।
ਠੀਕ ਹੈ ਜੀ,
ਇਹ ਨਹੀਂ ਵੀ ਆਪਾਂ ਕੁੱਟਾ ਵਾਲਾ ਕਹੂਗਾ ਐਂ ਹੋ ਗਿਆ ਜਿਉਂ ਹੋ ਗਿਆ, ਇਹ ਗੱਲਾਂ ਨਹੀਂ ਹੁੰਦੀਆਂ।
ਠੀਕ ਹੈ ਜੀ। ਅਵੇ ਆਪਣੇ ਘਰੋਂ ਪਾਸ ਕਰ ਲਵੇ ਗਾਂਹ ਘਰ ਦੀ ਹੁਣ।
ਦੁੱਧ ਦੇਣਾ ਸੇਵਾ ਨਾਲ ਤੇ ਪਾਸ ਪੂਰੀ ਸਹੀ ਕਰਕੇ ਦਊਂਗਾ, ਇਹ ਨਹੀਂ ਗਲਤ ਗੱਲ ਹੋਊਗੀ।
ਹਾਂਜੀ, ਠੀਕ ਹੈ ਜੀ।
10 ਵਾਰੀ ਪਾਸ ਕਰੋ ਭਲਾ, ਅਗਲੇ ਨੂੰ ਕਹਿੰਦੇ ਤੂੰ ਪੈਸੇ ਉੱਥੇ ਜਾ ਕੇ ਦੇ ਦੇ ਯਾਰ, ਆਪਦੇ ਤੇ ਘਰੇ ਚੈੱਕ ਕਰਕੇ ਤੇ ਪੈਸੇ ਪਾ ਦੇ।
ਅੱਗੇ ਅੱਗੇ ਤਾਂ ਘਰੇ ਜਾ ਕੇ ਅਗਲੇ ਦੀ ਕਿਸਮਤ ਆ ਗਈ। ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਦੋਸਤਾਂ ਕੀ ਗਾਰੰਟੀ ਵੀ ਇਹਦੀ ਭੁੰਡੀ 'ਚ ਤਾਰ ਕੇ ਚੈੱਕ ਕਰ ਲਓ ਥਣ ਤੁਸੀਂ।
ਇੱਥੋਂ ਤੱਕ ਵੀ ਆਪਣੀ ਕੋਈ ਆਪਣੀ ਇੰਨੀ ਛੋਟ ਹੈ
ਜੇ ਬਈ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਜੇ ਨੁਕਸ ਹੈ ਤਾਂ ਉਸੇ ਭੁੰਡੀ 'ਚ ਵਾਪਸ ਮੋੜ ਦਿਓ ਗੱਡੀ 'ਚ ਗਾਂ ਨੂੰ, ਜੇ ਨਹੀਂ ਨੁਕਸ ਤਾਂ ਭੁੰਡ ਗੱਡੀ ਨੂੰ ਪੈਸੇ ਫੜਾ ਦਿਓ।
ਆਨਲਾਈਨ। ਹਾਂਜੀ, ਬਸ।
ਲਓ ਦੋਸਤੋ, ਇੰਨੀਆਂ ਛੋਟਾਂ ਕੋਈ ਨਹੀਂ ਜਿੰਨੀਆਂ ਕਾਕਾ ਬਰਾੜ ਦੇਈ ਜਾਂਦਾ ਵਾ। ਬਾਕੀ ਤੁਸੀਂ ਦੇਖਦੇ ਰੂਟੀਨ 'ਚ ਦਿਹਾੜੀ 'ਚ ਦੋ ਦੋ ਤਿੰਨ ਤਿੰਨ ਵੀਡੀਓ ਪੈਂਦੀਆਂ ਹੈਗੀਆਂ। ਤੁਸੀਂ ਦੇਖ ਸਕਦੇ ਹੋ ਬਾਈ ਦੇ ਸਾਰੇ ਪਸ਼ੂ ਵੇਚ ਚੁੱਕੇ ਹੈਗੇ।
ਹਾਂਜੀ,
ਜਿਹੜੀ ਸੁਬਾਹ ਬਾਈ ਉਹ ਵੀ ਵਿਕ ਗਈ ਆ, ਪਹਿਲਾਂ ਵਾਲੇ ਵੀ ਜਮਾ ਘਰ ਖਾਲੀ ਪਿਆ।
ਸਭ ਸਾਰੇ ਆ।
ਆਹ ਬਾਈ ਦੀਆਂ ਦੋ ਰਹਿ ਗਏ ਘਰ ਦੀਆਂ ਆਪਦੀਆਂ, ਤੇ ਘੋੜੀ ਦੇ ਬਾਈ ਮੁੰਡਾ ਗੇੜਾ ਦੇਣ ਗਿਆ ਹੋਇਆ, ਤੁਹਾਨੂੰ ਪਤਾ ਹੀ ਆ। ਲਓ ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।